ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਠੰਡ ਨੇ ਜੀ ਆਪਣਾ ਕਹਿੰਦੇ ਜੀ ਜਿਹੜਾ ਬਹੁਤ ਕਹਿਰ ਵਾਲਾ ਰੂਪ ਧਾਰਿਆ ਹੋਇਆ ਇਸ ਟਾਈਮ। ਠੰਡੀ ਠੰਡੀ ਹਵਾ ਚੱਲਦੀ ਆ, ਬੱਦਲਬਾਈ ਹੋਈ ਵੀ ਆ ਤੇ ਕਹਿੰਦੇ ਆ ਛੋਟੇ ਛੋਟੇ ਜਵਾਕਾਂ ਨੂੰ ਕਿੱਥੇ ਅਸੀਂ ਕੈਦ ਕਰ ਲੂੰਗੇ, ਕੈਦ ਕਰ ਲੂੰਗੇ, ਪਰ ਜਿਹੜੇ ਕੰਮ ਨੂੰ ਆਏ ਅਸੀਂ, ਕੰਮ ਤਾਂ ਆਪਣਾ ਸੰਦੀਪ ਇੱਥੇ ਵੀ ਬਣ ਜਾਣਾ।
ਮਨ ਤਾਂ ਜਾਣਾ,
ਹਾਂ ਹਾਂ ਕਿੱਥੇ ਤੇ ਕੋਈ ਨਹੀਂ, ਆਪਣੇ ਭੁਰਜੀ ਦਾ ਕੰਮ ਸਰ ਜਾਣਾ, ਅਸਲ ਤਾਂ ਫਤਿਹ ਤਾਂ ਬੁਲਾਈ।
ਥੋੜੇ ਛੋਟੇ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸ਼ੁਭੂ ਵੱਲੋਂ ਵੀ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਜੋ ਬੋਲੇ ਸੋ ਨਿਹਾਲ।
ਪਾਪਾ ਤਾਂ ਆ ਗਿਆ, ਪਾਪਾ ਨੂੰ ਵੀ ਮਿਲਾ ਦੇਣਾ ਮੈਂ, ਟੈਨਸ਼ਨ ਕਾਹਨੂੰ ਲੈਂਦੀ ਆ ਤੂੰ?
ਪਹਿਲਾਂ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਤਾਂ ਬੁਲਾ ਦੋ ਪੁੱਤ।
ਤੂੰ ਪਹਿਲਾਂ ਪਹਿਲਾਂ ਫਤਿਹ ਬੁਲਾ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ ਇੱਧਰ
ਹਾਂਜੀ ਮੇਰਾ ਜਨਾ ਕਾਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੀਆਂ ਬਖਸ਼ੇ ਜੀ ਤਰੱਕੀਆਂ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦੇ ਵਿੱਚ ਆਰਾਮ ਬਹੁਤ ਨਹੀਂ, ਆਰਾਮ ਆਰਾਮ ਸੁਣ ਮੇਰੀ ਗੱਲ, ਕੋਟ ਦੇ ਵਿੱਚ ਆਰਾਮ ਹੀ ਇੰਨਾ ਫਿਰ ਪਟਿਆ ਪੁਟਿਆ ਹੋਊ ਪਿੰਡਾਂ 'ਚ ਕੌਣ ਦੇਖਦਾ, ਪਰ ਹੁਣ ਤੁਸੀਂ ਮੈਨੂੰ ਬਾਹਰ
ਪੈਸੇ ਜ਼ਿਆਦਾ ਆ ਗਏ, ਪੈਸੇ ਜ਼ਿਆਦਾ ਆ ਗਏ।
ਬਸ
ਵੀ ਦੇਖ ਲੈਣਾ ਬਹੁਤ ਦੂਰ ਤੱਕ ਨਾ।
ਹੋਰ
ਨਹੀਂ, ਬਹੁਤ ਬਹੁਤ ਨਿੱਘਾ ਕੋਟ ਮੈਂ ਕੱਲ ਪਾ ਕੇ ਜੀ ਕੱਖ ਵੱਢਣ ਆ ਗਿਆ, ਮੈਨੂੰ ਗਰਮੀ ਲਿਆਤੀ ਇਹਨੇ
ਹੁਣ ਇਹ ਵੀ ਤਾਂ ਕੱਖੇ
ਗਰਮੀ ਲੱਗਦੀ ਹੈ
ਗਰਮੀ ਤਾਂ ਮੈਂ ਲੱਗਦਾ ਫਿਰ ਇਹਨਾਂ ਨਹੀਂ ਪਾੜਿਆ ਦਾਤੀ ਨੂੰ।
ਵੱਢਣ ਆਇਆ।
ਹੈਂ।
ਨਾ।
ਓ
ਨਹੀਂ ਨਹੀਂ ਪਟਿਆ ਪਹਿਲਾਂ ਮੈਂ ਹੱਥ ਪਾਉਂਦਾ ਪਾਉਂਦਾ ਨਾ ਕਰ ਕਰ ਹੋ ਗਿਆ, ਜਦ ਕਿ ਤੁਸੀਂ ਇਹਨੂੰ ਦੋ ਟਾਂਕੇ ਲਾ ਕੇ ਸਿਉਂ ਸਕਦੀਆਂ। ਬਾਕੀ ਹੁਣ ਇਹਦਾ ਕੰਮ ਹੈ, ਜਦੋਂ ਕੰਮ ਨੇ ਕੰਮ ਜੇ ਮੈਂ ਕਰੂੰਗਾ ਫਿਰ ਹੋਰ ਕਰੇ ਤੋਂ ਡੀਂਗਾ ਬਾਜੇ ਵਾਲੀ ਗੱਲ ਹੋ ਜਾਣੀ ਹੈ।
ਠੰਡ ਦੇ ਵਿੱਚ ਉਹ ਗੱਲ ਹੋ ਗਈ ਨਾ।
ਹਾਂ ਹਾਂ
ਜੇ ਤਾਂ ਜੇ ਇਹਨਾਂ ਦੇ ਕੰਮ ਆ ਤਾਂ ਸਾਨੂੰ ਉਹ ਕਰਨੇ ਚਾਹੀਦੇ ਆ, ਜੇ ਅਸੀਂ ਇਹਨਾਂ ਨੂੰ ਕੰਮ ਕਹਿੰਦੇ ਉਹ ਕਰਨੇ ਨਹੀਂ ਚਾਹੀਦੇ। ਕੱਲ ਤੁਹਾਨੂੰ ਕਿਹਾ ਤਾਂ ਸਲੇਪਾਂ ਲਾਉਣ ਨੂੰ ਲਾਤੀਆਂ, ਨਹੀਂ ਲਾਈਆਂ।
ਸਲਿੱਪ
ਟੂਟੀਆਂ ਕਿਹਾ ਤਾਂ ਲਾਤੀਆਂ, ਨਹੀਂ ਲਾਈਆਂ।
ਇਹ ਜੀ ਮੁੱਕਣੇ ਸੇ ਆਪੇ, ਇਹ ਐਕੜੀ ਚੱਲੀ ਜਾਵੇ, ਐਕੜੀ ਚੱਲੀ
ਸਾਡੀ ਗੱਲ ਸਾਡੀ ਗੱਲ ਜੜੇ ਠ ਠ ਠ ਠ।
ਬਸ ਹੁਣ ਮੈਂ ਇੱਕ ਬੋਲ ਨਹੀਂ ਸਕਦਾ, ਬਸ ਚੁੱਪ ਭਲੀ ਹੈ। ਕਿ ਕਿਤੇ ਕਹਿੰਦੇ ਹੁੰਦੇ ਇੱਕ ਚੁੱਪ ਸੌ ਸੁੱਖ ਵਾਲੀ ਗੱਲ, ਉਹ ਸਾਬਤ ਕਰਤੀ ਨਾ ਅੱਜ ਮੈਂ।
ਹਾਂ
ਮੈਂ ਵੀ ਤਾਂ ਉਹੀ ਕਹਿਤਾ ਵੀ ਜੇ ਦੀਦੀ ਹੁੰਦੀ ਮੈਂ ਕਿਤੇ ਚੁੱਪ ਹੋ ਜਾਣਾ, ਤਾਂ ਦੀਦੀ ਨਹੀਂ ਨਾ,
ਇਹ ਗੱਲ ਰੋਂਦੀ, ਜਿਹੜੇ ਕੰਮ ਆਏ ਤੁਸੀਂ ਉਹ ਕਰ ਲਓ।
ਹਾਂ ਸਪੋਰਟਰ ਰੇ
ਕੁੜੀ ਨੂੰ ਕਾਹਨੂੰ ਲੈ ਕੇ ਆਏ ਜੀ ਠੰਡ ਦੇ ਵਿੱਚ ਬਾਹਰ ਤੁਸੀਂ?
ਚੱਕੀ ਇਹਨੂੰ, ਚੱਕ ਲਾ ਚੱਕ ਲਾ ਮੇਥਾ।
ਕੁੜੀ ਘਰੇ ਵੀ ਨਹੀਂ ਟਿਕਦੀ।
ਮੈਂ ਮੈਂ ਕੱਖ ਵੱਢਣੇ ਆ ਜੀ ਤੇ ਸੰਦੀਪ ਕਹਿੰਦੀ ਵੀ ਮੇਥਿਆਂ ਦੀ ਭੁਰਜੀ ਬਣਾਉਣੀ ਅੱਜ।
ਹਾਂ
ਇਹ ਸਾਰੇ ਇੱਥੇ ਕੌਲੀ ਕੌਲੀ ਨੂੰ ਵੀ ਮੱਥੇ ਇਕੱਠੇ ਹੋਏ ਤੋਂ
ਨਹੀਂ ਮੇਥੀ ਹੈ ਇਹ, ਮੇਥੇ ਤਾਂ ਹੈ ਹੀ ਨਹੀਂ ਇਹ।
ਸਰਬਜੀਤ ਵੀ ਦੇਖ ਸਰ ਸਰਬ ਉਹ ਮੇਥੇ ਆ,
ਮੇਥੀ ਆ।
ਨਹੀਂ ਯਾਰ
ਮੇਥੇ ਆ। ਸਰਬਜੀਤ ਨੂੰ ਪੁੱਛ, ਸਰਬਜੀਤ ਨੇ ਬੀਜੇ। ਹਾਂ ਵੀ ਕਿਆ ਹੈ?
ਮੈਂ ਨੀ ਬੀਜੇ ਵੀਰੇ,
ਸਰਬਜੀਤ ਬੋਲ ਬਈ,
ਹਾਂ ਪਾਪੇ ਨੇ,
ਮੈਂ ਵੀ ਇਹੀ ਸੋਚ ਰਿਹਾ ਏ।
ਮੁੱਕਰ ਗਿਆ ਕਿ
ਇਹ ਮੇਥੇ ਨਹੀਂ, ਇਹ ਮੇਥੀ ਹੈ।
ਪਾਪੇ
ਹਾਂ,
ਮੇਥੀ ਆ, ਮੇਥੀ ਆ,
ਉਹ ਮੇਥਾ ਹੈ ਯਾਰ,
ਮੇਥੇ ਦਾ ਰੋਕੇ ਹੋਰ ਹੁੰਦਾ।
ਯਾਰ ਮੰਨਣ ਮੇਥਾ ਕੁਛ ਹੋਰ ਹੁੰਦਾ, ਮੇਥੇ ਕੁਛ ਹੋਰ ਹੁੰਦੇ।
ਉਹ ਮੇਥੇ ਆ ਇਹ ਭੁਰਜੀ ਵਾਲੇ ਮੇਥੇ।
ਮੇਥੀ ਆ,
ਨਹੀਂ ਯਾਰ ਮੇਥੀ ਹੈ।
ਉਹ ਮੇਥਾ ਏ, ਮੇਥੇ ਆ ਯਾਰ।
ਚੱਲ ਮੰਨ ਲਓ, ਮੰਨ
ਖਾ ਕੇ ਦੇਖੋ ਤਾਂ।
ਮੇਥੀ ਜੀ ਉਹ ਹੈ।
ਲਓ ਬਾਬ, ਮੰਨ ਲਿਆ ਵਿੱਕੀ ਦੀ ਗੱਲ ਠੀਕ ਹੈ।
ਚਲੋ
ਨਹੀਂ ਯਾਰ,
ਹਾਂ
ਮੇਥੀ ਵੀ ਪੈ ਜਾਂਦੀ ਹੈ ਥੋੜੀ ਜਿਹੀ ਮੇਥੀ ਬਣ ਕੇ ਪਹਿਲਾਂ ਮੇਥੇ ਤੋੜ ਦੇਗੀ।
ਆਹੀ ਇਹ ਸਦਾਇਲ ਉਲਝਾਤੀ ਉਧਰ,
ਹਾਂ
ਲੈ
ਤੁਸੀਂ ਉਲਝਾਤੀ ਉਹ।
ਇਹ ਤੋੜ ਲੈ, ਮੇਥੇ ਹੀ ਐ ਮਾਜੀ ਹੈਗੀ ਤੂੰ।
ਮੇਥੇ ਆ। ਸਰਬਜੀਤ ਸਰਬਜੀਤ ਨੂੰ ਦੇ ਸ਼ਾਮ ਨੂੰ ਬਾਟੀ ਬਣਾ ਕੇ ਹੁਣ ਇਹਦੀ, ਜਿਹੜਾ ਮੰਨਦਾ ਨਹੀਂ ਆ।
ਹਾਂ
ਮੈਂ ਦੇਣੀ ਨਹੀਂ।
ਜਿਹੜਾ ਮੈਂ ਕਹੀ ਤਾਂ
ਅੱਗੇ ਕਿਹੜੇ ਸਰਬਜੀਤ, ਅੱਗੇ ਕਿਹੜੇ ਕਿ ਮੈਂ ਪੁੱਛ
ਇੰਨਾ ਗਾਹ ਨਾ ਤੋੜ ਲੈਣ ਦੇ ਉਹਨੂੰ।
ਅੱਗੇ ਕਿਹੜੇ ਕਿ ਮੈਂ ਪੁੱਛ ਕੇ ਪਾ ਕੇ ਲੈ ਜਾਂਦਾ, ਜੇ ਪਾਉਂਦਾ ਆਪਣੀ ਮਰਜ਼ੀ ਨਾਲ ਚੱਲਦਾ ਕੰਮ ਕਿ ਇੱਥੇ।
ਨਹੀਂ।
ਓ ਬੱਬੂ, ਉਹ ਲਾ ਵੀ ਲੱਗੀ ਚੜਾਉਣ ਨੂੰ।
ਅੱਜ ਕੌਲੀ ਬਾਰੇ,
ਉਹ ਉਹਨੂੰ ਫੜੀ ਯਾਰ, ਉਹਨੂੰ ਚੱਕ ਲੈ ਬਾਈ।
ਇੱਧਰ ਆ ਜਾ, ਆ ਜਾ।
ਕੌਲੀ ਬਾਰੇ ਬਹੁਤ ਮੁੱਲ ਅੱਜ।
ਤੂੰ ਕਰਦੀ ਕਿਆ ਕੁੜੀਏ? ਤੇਰੀ
ਚੀਮੇ ਤੜਾ ਦੇ ਯਾਰ, ਐ ਨਾ ਕਰ ਯਾਰ।
ਉਹ ਅਸੀਂ ਆਪਣਾ ਕੰਮ ਲੱਗੇ ਕਰਨ।
ਯਾਰ ਇਹ ਵੀ ਤਾਂ ਕੰਮੇ ਆ, ਕ- ਇਹ ਕੰਮ ਕਿਹਦੇ ਪਿੱਛੇ ਕਰਦੇ ਆਪਾਂ?
ਅੱਛਾ,
ਕ- ਦੇਖ ਸਰਬਜੀਤ ਕਹਿੰਦਾ ਅਸੀਂ- ਅਸੀਂ ਆਪਣਾ ਕੰਮ ਲੱਗੇ, ਇਹ ਇਹ ਖਾਣ ਪਿੱਛੇ ਤਾਂ ਕੰਮ ਕਰਦੇ ਆ।
ਕਿਹਦੇ ਵਿੱਚ
ਓ
ਉਹ ਵੀ ਉਹ ਵੀ ਖਾਣ ਵਾਲਾ ਹੀ ਕਰਦਾ ਹੈ, ਜੇ ਉਹ ਆਊਗਾ ਤਾਂ ਖਾਊਗਾ।
ਅਰ ਜੇ ਮੈਂ ਹੁਣ ਸੰਦੀਪ ਨੂੰ ਦੱਸਤਾ ਵੀ ਇਹ ਜਗ੍ਹਾ
ਵੀ ਇੱਥੇ ਕਿਆ ਗੱਲਬਾਤ ਆ, ਇਹ
ਹਾਂ,
ਐਲ
ਇਹਨੂੰ ਖਾਣ ਤੇ ਬਾਅਦ ਦੱਸਾਂਗੇ।
ਢੇਰ ਆ ਇਹ,
ਢੇਰ ਆ, ਕਹਿੰਦੀ ਢੇਰ ਖੇਤ ਚ ਨਹੀਂ ਪਾਉਂਦੇ ਮੇਰੀ।
ਫਿਰ ਢੇਰ ਦਾ ਕਿਆ ਹੁੰਦਾ? ਢੇਰ ਢੇਰ ਤਾਂ ਪਾਉਂਦੇ ਲੋਕ। ਢੇਰ ਵਾਲੀ ਗੱਲ ਸੁਣ, ਜਿਹੜੀ ਇਹ ਦੂਆ ਰੇਹ ਪਾਉਂਦੇ ਆ,
ਢੇਰ ਨਹੀਂ ਇੱਥੇ ਹੋਰ ਕੁਛ।
ਹਾਂ
ਦੂਏ ਰੇਹ ਦਾ ਹਾਂ ਹਨਾ, ਉਹਨੇ ਖਾ ਕੇ ਨਹੀਂ ਖੁਸ਼ ਲੋਕ, ਜਿਹੜੀ ਢੇਰ ਵਾਲੀ ਖਾ ਕੇ ਖੁਸ਼ ਆ।
ਦੇਸੀ ਰੇ
ਹਾਂ,
ਨਹੀਂ, ਯੂਰੀਆ ਰੇ ਖਾ ਕੇ ਖੁਸ਼ ਨਹੀਂ ਹੈਗੇ, ਢੇਰ ਵਾਲੇ ਰੇ ਖਾ ਕੇ ਖੁਸ਼ ਐ ਕਹੋ ਨਾ।
ਫਿਰ ਤੋੜ ਢੇਰ ਵਾਲੀ ਰੇ ਇਹ।
ਫਿਰ ਢੇਰ ਵਾਲੀ ਰੇਹ ਆ, ਹੋਰ ਕਿਆ ਉਰੇ?
ਨਹੀਂ, ਤੁਸੀਂ ਕੋਈ ਹੋਰ ਗੱਲ ਕਹਿਣੀ ਤੀ।
ਨਾ ਨਾ, ਉਹ ਤਾਂ ਬਾਅਦ ਚ ਦੱਸੂਗੇ, ਬਣਾ ਲਾ ਸਬਜ਼ੀ
ਉਹ ਤਾਂ ਕਹੂੰਗੇ ਬਾਅਦ ਚ ਦੱਸੂਗੇ ਖਾਣ ਤੇ।
ਨਾ
ਬਣਾ।
ਹਾਂ, ਤੂੰ ਬਣਾ ਲੈ।
ਮੈਂ ਨਹੀਂ ਪਤਾ, ਦੱਸ
ਏ ਕੁੜੀਏ, ਤੂੰ ਇੱਧਰ ਆ ਜਾ। ਆ ਦੇਖ ਕਹਿੰਦੀ ਤੇ ਕਹਿੰਦੀ ਤਾਂ ਨਹੀਂ ਤੋੜਨਾ, ਮੈਂ ਹੀ ਤੋੜ ਦਿੰਦੀ ਕਹਿੰਦੀ।
ਉਹ ਭਿੱਜ ਗਈ, ਉਹ ਸਾਰੀ ਉਹ ਭਿੱਜ ਗਈ।
ਦੱਸੋ।
ਚੱਕ ਲਾ ਉਹਨੂੰ, ਚੱਕ ਲਾ, ਕੋਈ ਨਹੀਂ, ਮੇਥੇ ਹੀ ਐ, ਸਬਜ਼ੀ ਬਣਾਈ ਤੀ ਭੁਰਜੀ ਤੂੰ ਟੌਪ ਦੀ।
ਨਾਲੇ ਤਾਂ ਗੱਲ ਕਹਿਤੀ ਜੀ ਇਹਨਾਂ ਨੇ ਐਸੀ ਤੈਸੀ, ਹੁਣ ਮੇਰਾ ਤੋੜ ਨੂੰ ਜੀ ਨਹੀਂ ਕਰਦਾ।
ਐਸੀ ਤਾਂ
ਇਹ ਤੋੜੀ ਪਾਤਾ ਮੈਂ।
ਪਹਿ- ਪਹਿਲਾਂ ਪਹਿਲਾਂ ਅਸੀਂ ਕਹੀ ਕਿ ਵੀ ਮੇਥੇ ਨਹੀਂ ਹੈਗੇ, ਉਹ ਮੰਨ ਗਈ। ਜਿਹਦੇ ਹੁਣ ਦੂਈ ਗੱਲ ਕਹੀ ਆ, ਉਹ ਮੰਨ ਗਈ।
ਹਾਂ,
ਇਹਦਾ ਕੋਈ ਸੁਰ ਨਹੀਂ ਲੱਗਦਾ ਹੈਗਾ।
ਬਈ ਗੱਲ ਮੰਨਣੀ ਪੈਂਦੀ ਆ।
ਤੂੰ ਤੂੰ ਆਪਣੇ ਸਟੈਂਡ ਵੀ ਹੈ ਤੁਹਾਡਾ ਕੋਈ ਮਾੜਾ ਮੋਟਾ
ਹਾਂ।
ਹੈਗਾ ਸਾਨੂੰ ਬਣਾਉਣੀ ਚਾਹੀਦੀ ਹੈ ਨਾ, ਅਸੀਂ ਖਾਣੀ ਆ, ਇਸ ਕਰਕੇ ਫਿਰ ਅਸੀਂ ਐਸੀ ਵੈਸੀ ਚੀਜ਼ ਨਹੀਂ ਨਾ ਖਾਂਦੇ।
ਆਪਣੇ ਆਪ ਆਪਣੇ ਸਟੈਂਡ ਪਰ ਰਹਿਣਾ।
ਉਹ ਐਸੀ ਵੈਸੀ ਕਿ ਖੇਤਾਂ 'ਚ ਕੋਈ ਐਸੀ ਵੈਸੀ ਚੀਜ਼ ਉੱਗ ਜੂ?
ਪਤਾ ਨਹੀਂ ਕਿਆ ਐਸੀ ਵੈਸੀ, ਪਤਾ ਨਹੀਂ ਕਿਆ ਚੀਜ਼ ਹੈ।
ਮੈਨੂੰ ਨਹੀਂ ਪਤਾ ਦੱਸ ਕੀ ਚੀਜ਼ ਤੀ ਉੱਥੇ।
ਮਿਹਨਤ ਕਰਕੇ ਪਾਪਾ ਨੂੰ ਬੀਜੀ ਹੈ।
ਮੈਂ ਤਾਂ ਹੁਣ ਪੁੱਛ ਕੇ
ਕੀ
ਪਾਤਾ ਜੀ
ਖੜੂ।
ਚੀਜ਼ ਤੀ ਉੱਥੇ? ਕੁਝ ਵੀ ਨਹੀਂ ਆਪਾਂ ਹੀ ਤੇ ਉੱਥੇ ਉਹ ਤੇ ਆਪ ਆਪਣੇ ਨਾਲ ਤੇ ਉੱਪਰ ਕੋਈ ਚੀਜ਼
ਨਹੀਂ ਖਾ ਖਾ ਬਈ ਪਹਿਲਾਂ
ਕਹਿੰਦੀ
ਹੋਊਗੀ।
ਮੈਨੂੰ
ਸੌ ਖਾ
ਅੱਛਾ, ਤਈ ਕਰਾ ਦੀ ਆ ਗਈ।
ਖਾਣ ਕੀ ਕਰਾ ਰਹੀ ਇਹ ਸੌ ਖਾ ਹੁਣ।
ਉਹ ਮੂੰਹ
ਹਾਂ ਪਹਿਲਾਂ ਦੱਸੋ।
ਮੈਂ ਤਾਂ ਮੇ- ਮੈਂ ਤਾਂ ਮੇਥਿਆਂ ਦੀ ਭੁਰਜੀ ਖਾਊਂਗਾ, ਮੈਂ ਸੌਂ ਕਾਹਤੇ ਖਾਵਾਂ?
ਤੂੰ ਕੱਖ ਬਣਾ ਲਾ ਇਹਦੇ ਗੱਲ, ਕੱਖ ਜਾ ਜਾ।
ਨਹੀਂ ਕੱਖ ਨਹੀਂ ਮੈਂ ਬਣਾਉਣਾ ਹੀ, ਮੈਂ ਆਪਣੀ ਸਬਜ਼ੀ ਤੋੜਨਾ ਹੀ ਔਰ
ਹਾਂ ਹਾਂ,
ਆ ਕੇ ਤੋੜ ਲਓ ਫਿਰ।
ਸਾਗ ਨੂੰ ਟਾਈਮ ਨਹੀਂ ਹੋਣਾ।
ਹੁਣ ਮੇਰੀ ਗੱਲ ਸੁਣ, ਆਹ ਆਹ ਮੇਥੇ ਆ ਉੱਥੇ ਖੜੇ ਆ, ਪਰ ਉੱਥੇ ਵੀ ਕੁਛ ਹੈਗਾ ਤਾਂ
ਨਹੀਂ ਉਰੇ ਤਾਂ ਕੇਲੇ ਵੀ ਬਾਬਾ ਡੈਡੀ ਉਹੀ ਲਾਉਂਦਾ।
ਐ ਐ ਖੇਤ ਚ ਪਤਾ ਸਰਬਜੀਤ ਕਿਆ ਹੁੰਦਾ ਤੇ ਦੱਸੀ ਨਾ ਹੁਣ। ਐ ਕਿ
ਦੱਸੀ ਦੱਸ।
ਨਹੀਂ ਨਹੀਂ
ਜਿਹਦੇ ਤੇ ਕਿੰਨਾ ਕੁ ਖਾ ਗਏ ਇਹ।
ਇੱਥੇ ਆਪਾਂ ਮੱਥਾ ਟੇਕਦੇ ਹੁੰਦੇ ਤੇ ਦੀਵੇ ਵੀ ਬਾਲਦੇ ਹੁੰਦੇ ਤੇ ਨਾ,
ਹਾਂ, ਇਹ ਦੱਸ ਇਹਨੂੰ ਕਦੇ ਪਤਾ ਲੱਗਣਾ
ਇੱਥੇ ਟੋਆ ਪੱਟਿਆ ਵਾ ਹੁੰਦਾ ਤਾ
ਨਹੀਂ ਨਹੀਂ ਬਸ ਮੈਨੂੰ ਪਤਾ ਵੀ ਇੱਥੇ ਤਾਂ
ਅਹ ਟੋਆ ਪੱਟਿਆ ਬੰਦ।
ਬਾਪੂ ਹੁੰਦਾ ਤਾ।
ਜਿੱਦਣ ਦੀ ਮੈਂ ਆਈ ਆ ਡੈਡੀ ਮੇਥੀ ਲਾਉਂਦਾ।
ਹਾਂ
ਵੀ ਜੱਦੇ ਨੂੰ ਕੁਝ ਹੋਇਆ ਨਹੀਂ ਸਾਨੂੰ।
ਹਾਂ ਕਿਉਂਕਿ ਸਾਗ ਖਾ ਲਿਆ ਇੱਥੇ ਤੋਂ ਤੋੜ ਕੇ ਕਈ ਵਾਰ। ਨਹੀਂ ਹੁਣ ਤੁਸੀਂ ਉੱਥੇ ਦਾ ਦੱਸੋ, ਉੱਥੇ ਦਾ ਕਿਆ ਜਵਾਬ ਕੋਈ ਪਾਣੀ
ਹਾਂ, ਉੱਥੇ ਕੁਛ ਵੀ ਨਹੀਂ, ਉੱਥੇ ਮੇਥੇ ਤੇ ਵਿੱਚ ਹਰੇ
ਤੇ ਨਾ ਰੀਤ ਦੀ ਸਹੁੰ ਲੱਗੇ
ਨਹੀਂ, ਵਿੱਚ ਉਹਦੇ ਪਤਾ ਕਿਆ ਹੈ,
ਰੀਤ ਦੀ।
ਮੇਰੀ ਨਾਲ
ਵਿੱਚ ਉੱਥੇ ਕੱਖ ਹੈ ਬਸ, ਹੋਰ ਕਿਆ ਹੈ।
ਹਾਂ ਹਾਂ,
ਕੱਲੇ ਕੱਲੇ ਚੁੱਕ ਕੇ ਪੱਟਣੇ ਪੈਣੇ ਤੈਨੂੰ, ਹੋਰ ਤਾਂ ਕੁਛ ਗੱਲੇ ਨਹੀਂ।
ਕੱਲੀ ਉਹ ਕੱਲੇ ਕੱਲੀ ਤੋੜੇ ਤੇ ਮੈਂ ਹੁਣ ਮੇਰੇ ਜੀ ਕਰਦਾ ਵੀ ਇਹ ਤੋੜਾ ਨਾ।
ਫਿਰ ਫਿਰ ਠੀਕ ਹੈ, ਫਿਰ ਫਿਰ ਤੂੰ ਠੀਕ ਤਾਂ ਤੋੜਦੀ, ਫਿਰ ਤਾਂ ਕਿਆ ਕਹਤੇ ਤੈਨੂੰ?
ਉਹ ਮੈਂ ਲਾਹੋ
ਨਹੀਂ ਇਹਨਾਂ ਨੇ ਕਿਹਾ, ਕਹਿੰਦੇ ਸੰਦੀਪ ਜੇ ਤੈਨੂੰ ਮੈਂ ਨਾ ਇੱਕ ਗੱਲ ਦੱਸਦੀ, ਉੱਥੇ ਇੱਕ ਇਹੋ ਜਿਹੀ ਚੀਜ਼ ਤੇ ਖਾਣੀ ਸਬਜ਼ੀ ਆ ਤਾਂ ਸਬਜ਼ੀ ਤੋੜ ਨਹੀਂ, ਮੇਥੇ
ਲੈ ਹਾਂ, ਮੈਂ ਇਹ ਕਿਹਾ, ਮੈਂ ਵੀਡੀਓ ਦੇ ਵਿੱਚ ਕਿਹਾ ਜੀ, ਮੈਂ ਇਦਾਂ ਕਿਹਾ
ਪਤਾ ਨਹੀਂ।
ਤੋੜਨੇ ਨਹੀਂ ਸੰਦੀਪ ਤੇਰੇ ਤਾਂ ਮੇਥੇ ਤੋੜਨੇ ਨਹੀਂ ਸੰਦੀਪ, ਮੇਥੇ ਤੋੜਨੇ ਦਾ ਮਤਲਬ
ਪਤਾ ਇਹ ਦੇਖ, ਮੈਂ ਮੈਂ ਤੈਨੂੰ ਪਹਿਲੀ ਨਾ ਕਰਦਾ ਤਾ ਵੀ ਅੱਜ ਠੰਡ ਬਹੁਤ ਹੈ ਜੀ, ਵੀ ਇਹ ਪੰਗਿਆਂ 'ਚ ਨਾ ਪੈ।
ਹਾਂ, ਇਹ ਧੱਕੇ ਗੱਲ ਤੈਨੂੰ ਲੈ ਕੇ ਆਈ ਘਰ ਤੇ ਹਨਾ, ਵੀ ਨਾਲੇ ਕੱਖ ਵੱਢ ਲਈ ਤੂੰ ਹਨਾ।
ਇਹ ਧੱਕੇ ਨਾਲ ਮੈਨੂੰ ਲੈ ਕੇ ਵੀ ਨਾਲੇ ਕੱਖ ਵੱਢ ਲੂੰਗਾ। ਮਹਾ ਮੈਂ ਇਹਨੂੰ ਇਹ ਵੀ ਕਹਤਾ ਵੀ ਮੈਂ ਬਲੌਗ ਵੀ ਬਣਾ ਲਿਆ ਹੋਣਾ, ਵੀ ਚੱਲ ਹੁਣ ਠੰਡ ਦੇ ਵਿੱਚ ਅਸੀਂ ਜਾਣਾ ਵੀ ਕਿੱਥੇ ਹੈ, ਹੈਂ ਖੇਤਾਂ ਦੀ ਬਲੌਗ ਸੀ, ਘੁੰਮਦੇ ਫਿਰਦੇ ਨੇ ਆਪਣਾ ਬਲੌਗ ਬਣਾ ਲੈਣਾ।
ਹਾਂ ਬਿਲਕੁਲ।
ਹੁਣ ਮੈਂ ਵੀਡੀਓ ਦੇ ਵਿੱਚ ਇਹ ਗੱਲ ਤਾਂ ਕੋਈ ਨਹੀਂ ਤੀ ਕਹੀ ਵੀ ਵਿੱਥੇ ਕੁਛ ਹੈਗਾ ਜਾਂ ਨਹੀਂ ਕੁਛ।
ਨਹੀਂ, ਤੁਸੀਂ ਕਿਹਾ ਨਹੀਂ ਸੰਦੀਪ, ਜੇ ਤੈਨੂੰ ਪਤਾ ਲੱਗ ਜਵੇ ਤਾਂ ਤੇਰੇ ਤੇ ਮੇਥੇ ਨਹੀਂ ਤੋੜਨੇ।
ਉਹ ਫਿਰ ਮਾੜੇ ਤਾਂ ਕਿਆ ਹੋ ਗਿਆ ਇੰਨਾ ਕੁ ਤਾਂ ਕਹਿੰਦੇ
ਓਹੋ
ਨਹੀਂ ਬਈ, ਕੋਈ ਗੱਲ ਹੈਗੀ, ਸੌਂ ਖਾ ਲਓ ਬਸ।
ਉਹ ਅਸੀਂ ਗੱਲ ਵੀ ਤਾਂ ਵਧਾਉਣੀ ਸੀ। ਆ ਦੇਖ ਲੈ ਵੱਧ ਗਈ, ਦੇਖ ਕਿੰਨੀ ਵੱਧ ਗਈ
ਮੈਂ ਕਿੱਥੇ ਤੇ ਕਿੱਥੇ ਜਾ
ਨਹੀਂ,
ਗੱਲ ਇਹ ਦੇਖ ਲੈ।
ਰਹੀ?
ਮੇਨ ਗੱਲ ਇਹ ਮੁੱਕਦੀ ਆ, ਗੱਲ ਖਤਮ ਕਰਨੀ ਵੀ ਪੈਂਦੀ ਹੁੰਦੀ ਆ।
ਹਾਂ ਹਾਂ
ਕਰ ਦੋ ਖਤਮ।
ਮੈਂ ਤਾਂ ਹੀ ਘਰ ਨੂੰ ਸਬਜ਼ੀ ਤੋੜੂੰਗੀ ਤਾਂ
ਹਾਂ ਹਾਂ
ਹਾਂ
ਮੈਨੂੰ ਐਂ ਦੱਸ ਦੋ ਸੌਂ ਖਾ ਕੇ ਉੱਥੇ ਹੈ ਕਿਆ ਤਾਂ।
ਉੱਥੇ ਉੱਥੇ ਮੇਥੇ ਤੇ ਵਿੱਚ ਕੱਖ ਤੇ ਥੱਲੇ
ਵੱਧ ਗਈ ਕਰਾਰੀ।
ਨਹੀਂ ਕੋਈ ਫਿਰ ਮੈਂ ਮੈਂ ਫਿਰ ਦੂਏ ਹੈ ਕਿੱਥੇ ਤੇ ਤੈਨੂੰ ਪਤਾ ਸਾਰੇ ਲੋਕ ਦੇਖਦੇ ਆ, ਉਰੇ ਉਂਗਲੀਆਂ ਤੋੜਦੇ ਚੰਗੇ ਲੱਗਦੇ, ਦੱਸ ਦੇ।
ਧਰਤੀ ਤੀ, ਵਿੱਚ ਸੁਆਹ ਤੀ, ਵਿੱਚ ਸੁਆਹ ਤੀ ਅਲਮ। ਲੈ ਇਹ ਕੁਛ ਨਹੀਂ ਹੈਗਾ ਉੱਥੇ, ਮੈਨੂੰ ਹੁਣ ਬਰਸੀਨ ਵੱਢਣ ਦੇ। ਹਾਂ ਪੁੱਤ ਆ ਜਾ। ਹਾਂ ਕੁਰਸੀ ਗਿੱਲੀ ਹੈ।
ਅੱਛਾ ਚੱਲ ਐਂ ਕਰ, ਤੋੜ ਕੇ ਲੈ ਜਾ, ਤੇਰੀ ਦੀਦੀ ਨੇ ਦੱਸ ਦੇਣਾ ਉੱਥੇ ਗਿਆ ਤਾਂ।
ਹਾਂ
ਮੈਂ ਹੁਣੇ ਫੋਨ ਤੇ ਪੁੱਛ ਲੈਣਾ।
ਪਹਿਲਾਂ ਪੁੱਛ ਲੈ, ਫੋਨ ਹੀ ਕਰ ਲੈ ਤੂੰ, ਤੂੰ ਪਹਿਲਾਂ ਫੋਨ ਕਰ ਲੈ।
ਪਹਿਲਾਂ ਫੋਨ ਕਰ ਲੈ, ਇਹਦਾ ਗੱਲ ਗਲਤ ਹੋ ਗਈ ਯਾਰ।
ਭਾਗਵੰਤੀ ਦੀ ਵੀ ਨੂਰੀ ਸੀ ਉੱਪਰ ਸੀ।
ਕਿੱਧਰ ਕੇ ਕੈਮਰਾ ਉਹ
ਚਲੋ ਕੱਖ ਵੱਢ ਲਵਾਂ ਜੀ, ਫਿਰ ਮਿਲਦੇ, ਦੇਖਦੇ ਕਿਆ ਪ੍ਰੋਗਰਾਮ ਬਣਦਾ ਅਗਲਾ। ਮੇਥੇ ਟੁੱਟਦੇ ਕਿ ਨਹੀਂ ਹੁਣ ਗਾਹਾਂ ਹੀ ਪਤਾ ਲੱਗੂ ਤੁਹਾਨੂੰ। ਜੇ ਤਾਂ ਭੁਰਜੀ ਬਣਦੀ ਵੀਡੀਓ 'ਚ ਤੁਹਾਨੂੰ ਦੇਖ ਗਈ ਤਾਂ ਤਾਂ ਸਮਝ ਲਓ ਵੀ ਮੇਥੇ ਟੁੱਟਿਆ ਨਹੀਂ, ਫਿਰ ਵਾਹਿਗੁਰੂ ਵਾਹਿਗੁਰੂ ਹੈ।
ਟੁੱਟਿਆ ਫਿਰ
ਰੀਤ ਤਾਂ ਤੋੜ ਲਿਆ ਜੀ ਭੰਬੋਲੇ।
ਠੀਕ
ਕਿਆ ਕਰਦੀ ਫਿਰਦੀ ਤੂੰ ਪੁੱਤ? ਹਾਂ ਹਾਈ ਕਾਏ ਕਾਏ ਹਾਏ ਕਾਏ ਕਾ ਚੀਜ਼ਾਂ ਚੱਕੀ ਫਿਰਦਾ ਹੈ ਇਹ?
ਦਵਾਈ
ਇਹ ਡਾਈ ਦੇਸੀ ਦਵਾਈ, ਖਾ ਲਾ ਖਾ ਲਾ, ਛਾਦ ਖਾ ਲੋ
ਨਹੀਂ, ਹਰੇ ਕੌੜੇ ਹੁੰਦੇ ਕਨਾ।
ਖਾ ਲਾ, ਤਾਂ ਹੀ ਹਟੂਗੀ। ਜਦ ਵੀ ਉਰੇ ਆਉਂਦੀ ਭੰਬੋਲਿਆਂ ਨੂੰ ਚਿੰਬੜ ਜਾਂਦੀ ਹੈ। ਬਾਏ ਕਿੱਥੇ ਨੂੰ ਚੱਲੀ? ਹਾਂ ਕਿੱਥੇ ਦੋ ਕਿੱਥੇ? ਹਾਂ
ਵਿਚਾਰੇ ਉਹ ਰੱਖ
ਪੱਲੀ ਐ- ਐਡੀ ਐਡੀ ਕਿੱਥੇ ਤੂੰ ਐਨੇ ਭੰਬੋਲੇ ਇਕੱਠੇ ਕਰ ਲੂੰਗੀ ਤੂੰ?
ਉਹ ਕਹਿੰਦੀ ਕੱਖ ਵੱਢਣ ਚੱਲੋ।
ਅੱਛਾ ਮੈਂ ਨੀ ਇਹਦੀ ਗੱਲ ਸਮਝਿਆ ਵੀ ਕਿਆ ਕਹਿਣਾ ਚਾਹੁੰਦੀ ਆ ਇਹ। ਆ ਵੜ ਗਈ।
ਹਾਂ ਆ ਰੇ ਕਹਿੰਦੀ।
ਕਿਆ ਹੈ ਕਾ ਹੈ ਉਰੇ? ਇਹਨੇ ਤਾਂ ਆਪਣਾ ਸਮਾਨ ਲੱਗ ਗਈ ਇਕੱਠਾ ਕਰ।
ਕਹਿੰਦਾ ਕਰਨਵੀਰ ਨੂੰ ਇੰਟਰਸਟ ਖੇਤਾਂ ਚ ਆਉਣ ਦਾ।
ਮੁੰਡਿਆਂ ਨੂੰ ਘੱਟੇ ਹੁੰਦਾ। ਹਾਂ ਪੁੱਤ ਕਿਆ?
ਕਿਵੇਂ ਹੁਣ ਸੈਟਿੰਗ ਕਰ ਹਾਂ ਕਿਆ ਟਾਈਮ ਕਿੱਥੇ ਆਉਣਾ ਹੈ
ਹਾਂ ਕਿਆ ਗਿੱਗੀ?
ਗਿੱਗੀ ਗਿੱਗੀ
ਫਿਰ ਹੁਣ ਆਪਾਂ ਦਿਖਾਉਣੇ
ਇਹਦੀਆਂ ਗੋਲੀਆਂ ਗਿੱਗੀਆਂ ਮੈਨੂੰ ਲੱਗਦਾ ਜਿਹੜੀਆਂ ਇਕੱਠੀਆਂ ਕਰੀਆਂ ਨੇ ਭੰਬੋਲੇ।
ਉੱਪਰ ਰੱਖ ਪੱਲੇ ਬਸ
ਹੁਣ ਤੇਰੇ ਕੋਲ ਕਿਆ ਬਣਿਆ? ਕੋਈ ਹੀਲਾ ਹੋਇਆ ਤੇਰਾ?
ਮੇਰੇ ਕੋ ਹੋ ਗਿਆ ਧਨੀਆ ਵੀ ਲੈ ਲਿਆ ਮੈਂ, ਥੋੜੇ ਜਿਹੇ ਮੇਥੇ ਹੋਰ ਤੋੜ ਲੈਣੇ ਆਪਾਂ ਨੇ ਇੱਥੇ ਤੇ।
ਗੱਲ ਉਧਰੇ ਕਰਨੀ ਆਪਾਂ ਨੇ।
ਅੱਛਾ ਹਾਂ ਮੰਮਾ ਚੱਕੂਗੀ ਪੁੱਤ, ਮੈਂ ਕੱਖ ਵੱਢਣੇ ਆ।
ਮੈਂ ਚੱਕ
ਮੰਮਾ ਚੱਕੂਗੀ ਤੈਨੂੰ। ਚੱਕ ਲੈ ਇਹਨੂੰ, ਥੱਲੇ ਓਸ ਪਈ ਵੀ ਹੈ।
ਕੁਛ ਨਹੀਂ ਹੁੰਦਾ।
ਲੈ ਉਹਦੇ ਕੱਪੜੇ ਗਿੱਲੇ ਹੋ ਜਾਣੇ ਆ।
ਲਓ ਚਲੋ ਆ ਜਾਓ।
ਥੱਲੇ ਉਰੇ ਵੀ ਮੇਥੇ ਬੀਜੇ ਪਿਆ, ਜੰਮੇ ਪਿਆ, ਤੁਰ ਦੇਖ ਕੇ ਤੁਰ ਲਾ ਥੋੜਾ ਜਿਹਾ।
ਜਿੱਥੇ ਜਿੱਥੇ ਤੁਹਾਡਾ ਪੈਰ ਉੱਥੇ ਉੱਥੇ ਤੁਰੂੰਗੀ ਮੈਂ।
ਹਾਂ ਉਹ ਪੱਲੀ ਤਾਂ ਚੱਕੀ ਨਹੀਂ ਹੈਗੀ।
ਅੱਛਾ ਜੀ। ਰੀਤ ਰੁਕੀ ਪੁੱਤ, ਮੈਂ ਆਈ।
ਪੱਲੀ ਕਿਹਨੇ ਚੱਕਣੀ ਆ?
ਪੱਲੀ ਚੱਕਣੀ ਸੀ, ਮੈਂ ਕਿਹਾ ਕਿਤੇ ਵਿਕਰਮ ਸੀ।
ਮੈਂ ਕੱਖ ਵੱਢੂਗਾ।
ਥੋੜੀ ਇਹਦੇ ਵਿੱਚ ਹਾਲਿਓ
ਹਾਈ ਹਾਈ ਭੂ ਭੋਲੇ ਭੰਬੋਲੇ ਮੇਰੇ। ਹੈਂ, ਕਿਹਨੂੰ ਦੇਣਾ? ਲੈ ਲੈ ਕਰੀ ਜਾਂਦੀ ਨੂੰ ਕਿਹਨੇ ਲੈਣੇ ਆ?
ਨਹੀਂ ਸੁਣਦੇ ਨਹੀਂ, ਥੋੜੀ ਜਿਹੀ ਹਾਲਿਓ ਪਾ ਲੈਣੇ ਆ।
ਹਾਂ, ਹਾਲਿਓ ਤੋੜ ਲਾ, ਕੋਈ ਚੱਕਰ ਨਹੀਂ, ਸਭ ਕੁ ਇਕੱਠਾ ਕਰ ਲਾ।
ਪਾਪਾ ਪਾਪਾ ਜਿਹੜੇ ਜਿਹੜੇ ਰਾਹ ਜਾਂਦਾ ਉਹੀ ਉਹੀ ਰਾਹ ਜਾਣਾ, ਫਿਰ ਨਹੀਂ ਕਹਿਣਾ ਦੱਬ ਤੇ।
ਇਹਨੂੰ ਫੜ ਲਾ, ਇਹਨੂੰ ਫੜ ਲਾ, ਫੜ ਲਾ, ਇੱਥੇ ਗਿੱਲਾ ਹੋ ਜਾਣਾ ਨਾ ਗਾਂ ਉਸ ਚ।
ਗੋਗੀ ਚੱਕੋ ਗੋਗੀ।
ਗੋਦੀ ਚੱਕ ਲੈ ਇਹਨੂੰ।
ਮੇਰਾ ਬੱਚਾ ਆ, ਮੇਰਾ ਬੰਬਾ। ਹੂ ਹੂ। ਸਤਨਾਮ ਜੀ ਵਾਹਿਗੁਰੂ ਜੀ, ਵਾਹਿਗੁਰੂ ਜੀ ਸਤਨਾਮ ਜੀ,
ਸਤਨਾਮ ਜੀ ਜੋ ਭਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ। ਜੋ ਬੋਲੇ ਸੋ ਨਿਹਾਲ।
ਬਸ ਸ੍ਰੀ ਅਕਾਲ। ਚੱਲ ਮੈਂ ਵੱਢਦਾ ਕੱਖ, ਮੈਂ ਵੱਢ ਲਵਾਂ ਹੁਣ।
ਹੌਲੀ ਹੌਲੀ ਸਿੱਖ ਜਾਣੇ ਨੇ ਆਪੇ ਸਭ ਕੁਛ। ਹੂੰ, ਕਿਆ ਮੂੰਹ ਨੂੰ ਕਦੇ ਕਰਦੇ ਮੈਂ?
ਲਹੂ ਚੱਲ
ਹਾਂ ਨਾ ਥੋੜਾ ਧਿਆਨ ਕਿੱਥੇ ਦਾ ਦਾਤੀ ਮਰਾਲੀ।
ਲਹੂ ਚੱਲ। ਠੰਡ 'ਚ ਪਤਾ ਹੀ ਨਹੀਂ ਲੱਗਾ ਕੱਖ ਵੱਢ ਕੇ ਜਾਂ ਉੱਠਿਆ ਜਦ ਪਤਾ ਲੱਗਿਆ ਵੀ ਦਾਤੀ ਵੱਜ ਗਈ।
ਹਾਏ ਹਾਏ, ਮੇਰਾ ਪੁੱਤ ਵੀ ਰੋਂਦਾ। ਤੇਰੇ ਵੀ ਵੱਜਿਆ, ਤੇਰੇ ਕਿਆ ਹੋਇਆ
ਆ ਲੈ ਫੂਕ ਮਾਰ ਦੇ, ਮੇਰੇ ਗੁੱਖੂ ਹੋ ਗਿਆ ਪੁੱਤ, ਮੇਰੇ ਗੁੱਖੂ ਹੋ ਗਿਆ, ਫੂਕ ਮਾਰ ਦੇ। ਹਾਏ ਹਾਏ ਮੇਰੇ ਪੁੱਤ, ਡਰਦੀ ਡਰਦੀ, ਹਾਏ ਮੇਰੇ ਗੁੱਖੂ ਹੋ ਗਿਆ।
ਰੀਤ? ਕਿਆ ਹੋ ਗਿਆ ਪੁੱਤ ਪਾਪਾ ਦੇ?
ਇਹ ਤਾਂ ਕਹਿੰਦੀ ਹੱਥ ਲਪੇਟੀ ਫਿਰਦਾ, ਮੈਨੂੰ ਕੋਈ ਫਰਕ ਨਹੀਂ, ਫੂਕ ਮਾਰ ਦੇ, ਦੁੱਖ ਹੋ ਗਿਆ। ਹਾਂ, ਹਟ ਜਾ ਪਿੱਛੇ ਕਹਿੰਦੀ। ਇਹਦਾ ਪਤਾ ਹੀ ਨਹੀਂ ਲੱਗਿਆ ਕਦ ਵੱਜ ਗਈ ਦਾਤੀ।
ਨਹੀਂ ਖਾਸੀ ਵੱਜੀ ਤੁਹਾਡੇ।
ਨਾ ਨਾ, ਵੱਜੀ ਤਾਂ ਥੋੜੀ ਜਿਹੀ, ਉਹ ਖੱਡ ਜੀ ਬਣ ਗਈ ਥੋੜੀ ਜਿਹੀ, ਕੁਛ ਨਹੀਂ ਹੋਇਆ।
ਹੈਂ
ਆਏ ਆ ਦੁੱਖ ਹੋ ਗਿਆ, ਹਟ ਗਿਆ, ਸੁੰਨ ਹੋ ਗਿਆ।
ਦੱਸ, ਖੂਨ ਜੰਮ ਜਾਂਦਾ ਠੰਡ 'ਚ ਤਾਂ।
ਹਾਂ, ਕੀ ਹੋ ਗਿਆ ਪੁੱਤ? ਤੈਂ ਕੀ ਕਰਨਾ ਹੈ? ਹਾਂ, ਅੱਛਾ, ਇਹਦੇ ਨਾਲ ਸਾਫ਼ ਕਰ ਦਵਾਂ ਲੈ। ਇਹਦਾ ਮਿੱਟੀ ਨਾਲ ਆ ਜੀ, ਮਿੱਟੀ ਨਾਲ ਜਦ ਕਿਤੇ ਜ਼ਖਮ ਹੋ ਜਾਂਦਾ ਤਾਂ ਛੋਟੇ ਜਿਹੇ ਹੁੰਦਿਆਂ ਦੇ ਆਏ ਮਿੱਟੀ ਚੱਕ ਲੈਣੀ ਪਾਪਾ ਜੀ ਨੇ, ਆਏ ਮਲ ਦੇਣਾ। ਚੱਲ ਇਹਦੇ ਵਿੱਚ ਹੁਣ ਜਿੱਥੇ ਜ਼ਖਮ ਹੈਗਾ। ਹਾਂ, ਕਾ ਹੋ ਆ, ਅੱਛਾ ਆ ਆ ਵੀ ਲੱਗਿਆ, ਇਹ ਕਹਿੰਦੀ ਸਾਫ਼ ਕਰ ਲੈ। ਹਾਂ ਆ ਦੇ, ਹਾਂ ਹੁਣ ਸੁੱਕਾ ਮਾਰਦੀ ਆ। ਹਾਂ, ਆਦਾ ਫੇਰ ਨਿਕਲਿਆ ਪੁੱਤ ਖੂਨ ਉਰੇ ਨੂੰ, ਆਦੇ ਹਟਿਆ ਨਹੀਂ ਹੈਗਾ। ਆ ਦੇ ਆ ਦੇ ਨਿਕਲ। High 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 ਹਾਏ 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 ਹਾਏ, ਮਿੱਟੀ ਲਾ ਲਵਾਂ ਫੇਰ।
ਪੁਰਾਣੀ ਬੁੜੀਆਂ ਉਂਗਣ ਕਰਦੀ ਐ
ਹਾਂ, ਆ ਆ ਆ ਜੁੱਕੂ ਆ ਵੀ ਗੱਲ।
ਵੀ ਵਿਆਹ ਸਵਾਦ ਹੀ ਚੁਟਕੀ ਲਾਤੀ।
ਇੱਧਰ ਮੂੰਹ ਤਾਂ ਦੇ, ਮੂੰਹ ਤਾਂ ਦੇਖ ਲੈ ਕੇ ਜਾ ਬਣਾਉਂਦੀ, ਮੂੰਹ ਤਾਂ ਦੇਖ ਲੈ ਕੇ ਜਾ ਬਣਾਉਂਦੀ ਆ।
ਦਿਖਾਇਓ ਰੀਤ।
ਭੱਜ ਔਰ ਪੁੱਤ ਕਿਆ ਕਰਨਾ?
ਆ ਸ਼ੁਭੂ
ਔਰ ਨਾ ਡਰ ਗਈ।
ਨਹੀਂ ਕਿਆ ਹੋਇਆ ਪਾਪਾ ਦੇ?
ਕੀ ਹੋਇਆ?
ਕੀ ਹੋਇਆ? ਉਹ ਹੁਣ ਕਿਹੜੇ ਬੋਲ ਕੇ ਦੱਸੂਗੀ?
ਨਹੀਂ, ਉਹਦੇ ਹੱਥ ਨੂੰ ਖੂਨ ਲੱਗ ਗਿਆ।
ਹਾਏ, ਫੂਕ ਮਾਰ ਦੇ ਉਹਦੇ ਪੁੱਤ। ਹਾਏ, ਹਾਏ। ਹਾਂ ਚੱਲ ਆ ਲਾ, ਸਾਫ਼ ਕਰ ਦੇ ਤੂੰ, ਸਾਫ਼ ਕਰ ਦੇ ਤੂੰ, ਕਰ ਦੇ ਸਾਫ਼। ਆਏ ਆਏ, ਤੂੰ ਕਰ ਦੇ ਸਾਫ਼, ਉਹ ਤੂੰ ਕਰ ਦੇ ਸਾਫ਼। ਹਾਂ, ਉਹ ਇਹਦੇ ਵਿਚਾਰੇ ਬੋਲੇ ਗਿਰ ਗਏ ਵਿਚਾਰੇ ਦੇ।
ਉਹ ਗੋਲੀਆਂ ਘੇਰਤੀ।
ਆ ਲੈ ਖੂਨ ਖੂਨ, ਆ ਲੈ ਆ ਲੈ ਲੈ। ਇਹ ਆ ਇਹ ਚਲੋ ਬਈ, ਤਾਂ ਹੁਣ ਤੋੜ ਲੈ ਮੇਥੇ।
ਹਾਂਜੀ
ਚੱਲ ਫਿਰ ਚੱਲਦੇ ਹਾਂ ਘਰ ਨੂੰ, ਦੇਖਦੇ ਹਾਂ ਘਰ ਜਾ ਕੇ ਅਗਲਾ ਪ੍ਰੋਗਰਾਮ ਕਿਆ ਬਣਦਾ।
ਹਾਂਜੀ,
ਇਹਦਾ ਸਵਾਲ ਨਿਕਲਣਾ ਬੰਦੇ ਨਹੀਂ ਹੁੰਦਾ ਹੈਗਾ ਹੁਣ।
ਮੈਂ ਤਾਂ ਹੁਣ ਮਾੜਾ ਜਿਹਾ ਬਰਫ਼ 'ਚ ਰੱਖਣਾ ਪੈਣਾ।
ਉਹ ਉਂਗਲੀ ਤੇ ਮੇਰੀ ਸੁੰਨ ਹੋਈ ਵੀ ਆ। ਹਾਂ, ਸੁੱਖੂ ਦੁੱਖੂ ਆ, ਦੁੱਖੂ ਨਹੀਂ ਸੁੱਖੂ ਨਹੀਂ ਦੁੱਖੂ ਆ ਇਹ। ਲੈ ਤੇ ਸਾਫ਼ ਕਰ ਦਿੰਦੇ। ਚੱਲ ਚੱਲ ਬਸ, ਓਕੇ। ਦੂਆ ਦਾ ਦੂਆ ਨਹੀਂ ਹੈਗਾ ਪੁੱਤ, ਇੱਥੇ ਹੋਰ ਹੀ ਨਿਕਲੀ ਜਾਣਾ, ਨਿਕਲੀ ਜਾਣਾ ਹੁਣ, ਕੋਈ ਚੱਕਰ ਨਹੀਂ ਹੈਗਾ। ਚਲੋ ਹੁਣ ਘਰ ਜਾ ਕੇ ਮਿਲਦੇ ਜੀ ਤੁਹਾਨੂੰ, ਦੇਖਦੇ ਹਾਂ।
ਕਹਿੰਦੀ ਐ ਰੱਖ ਇਹਦੇ, ਮੇਰੀ ਬਾਂਹ ਨੂੰ ਨਾ ਤੋੜ ਦੇ ਤੂੰ। ਨਹੀਂ, ਪੱਪੀ ਦੇ ਦੇ, ਇੱਕ ਪੱਪੀ ਦੇ ਦੇ, ਬੋਲੋ ਮੈਨੂੰ ਕਿਆ। ਹਾਂ, ਬੱਗ ਭਜਾਤੀ ਮੰਮਾ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿ ਬੋਲ, ਫਤਿਹ ਕਹਿ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੰਮਾ ਮੰਮਾ
ਲੈ, ਸਾਰੀ ਸਲਵਾ ਜਰਾਬਾਂ ਲਬੇੜਤੀਆਂ ਮੈਂ ਬਾਹਰ ਥੱਲੇ ਸਾਰੀ ਸੁੱਟਤੀਆਂ, ਦੇਖ ਲੈ। ਕਹਿੰਦਾ ਜੀ ਆ ਕਾਕਾ ਆ ਗਿਆ, ਵੀਰ ਜੀ ਆ ਗਿਆ। ਵੀਰ ਜੀ ਸਕੂਲ ਨਹੀਂ ਗਿਆ।
ਦੁੱਖੂ।
ਹਾਂ, ਇਹ ਕਾਕੇ ਦੇ ਦੁੱਖ ਕਿੱਥੇ ਹੋਇਆ ਤਾ? ਗਿੱਗੀ ਤੇ। ਅੱਛਾ, ਕਿੱਥੇ ਹੋਇਆ ਤਾ? ਐ ਹੋਇਆ ਤਾ ਦੁੱਖ। ਉਹਨੂੰ ਐ ਕਰ ਕਹਿੰਦੀ ਐ ਕਰ, ਜਦੀ ਬਾਂਹ ਸਿੱਧੀ ਕਰੋ ਉਹਦੇ ਤੇ ਆਪਾਂ। ਲੈ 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 ਲੈ, ਦੇਖਿਆ ਕਿਆ ਕਰਦੀ ਹੈ, ਦੇਖਿਆ ਕਿਆ ਕਰਦੀ ਹੈ। ਦੂਵੀ ਲਿਆ ਕਹਿੰਦੀ ਹੁਣ।
ਜਾ ਜਸਮੀਨ ਨੂੰ ਲੈ ਕੇ ਆਂਦਾ ਤੂੰ।
ਜਾ ਦੀਦੀ ਨੂੰ ਉਠਾ ਲਿਆ, ਦੀਦੀ ਨੂੰ।
ਨਹੀਂ ਕਾਤੇ ਸਾਰੇ ਕੱਪੀ ਜਰਾਬਾਂ ਘੇਰਤੀਆਂ ਪੁੱਤ ਤਾਂ। ਹਾਏ,
ਇਹਦੇ 'ਚ ਵੀ ਫੂਕ ਮਾਰ ਲਓ ਕੋਈ। ਹੂੰ,
ਆਉਂਦੇ ਆਉਂਦੀ ਫੂਕਾਂ ਮਾਰਦੀ।
ਫੂਕ ਮਾਰ ਦੇ, ਚੱਲ ਫੂਕ ਮਾਰ ਦੇ। ਇੱਧਰ ਚੁੱਲ੍ਹੇ 'ਚ, ਚੁੱਲ੍ਹੇ 'ਚ। ਹਾਂਜੀ, ਕਿਆ ਮੈਂ ਆਇਆ? ਮੇਰੇ ਤਾਂ ਦੁੱਖ ਹੋਇਆ ਬਾਦ ਦੁੱਖ ਹੋਇਆ। ਹਾਂ ਹਾਂ, ਕਿਆ ਕਰਨਾ? ਹਾਏ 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 ਹਾਏ, ਖੂ ਖੂ। ਠੀਕ ਹੋ ਗਿਆ ਹੁਣ ਤਾਂ ਠੀਕ, ਹੁਣ ਤਾਂ ਠੀਕ, ਹੁਣ ਤਾਂ ਠੀਕ। ਹਾਏ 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 ਹਾਏ, ਫੂਕਾ ਮਾਰਦੀ ਖੜੀ ਚੁੱਲ੍ਹੇ 'ਚ ਮਾਰਦੀ ਤੀ ਫੂਕ ਇੱਧਰ।
Dua.
ਹਾਂ ਹਾਂ, ਦੂਆ ਤਾਂ ਠੀਕ ਆ, ਚੱਲ।
Dua. Kai.
ਹੂੰ ਹੂੰ ਤੇਰੀ ਅੰਗਰੇਜ਼ੀ ਨਹੀਂ ਸਾਨੂੰ ਸਮਝ ਲੱਗਣੀ ਹੈਗੀ।
Kai. Dada.
ਮੈਨੂੰ ਸਮਝਾ ਦੇ ਆਇਆ ਕਿਆ ਚਾਹੀਦਾ, ਕਿਆ ਲੈਣਾ, ਕਿਆ ਲੈਣਾ ਮੇਰੇ ਪੁੱਤ ਨੂੰ?
ਹਾਂ, ਦਾ ਦੱਸ ਦੇ।
Mama.
ਹਾਂਜੀ, ਦੁੱਖੂ, ਹਾਂ ਪਾਪਾ ਦੇ ਦੁੱਖੂ ਹੋ ਗਿਆ। ਹਾਂ ਫੇਰ ਹਾਂ ਇੱਥੇ ਹੋਇਆ ਪਾਪਾ ਦੇ ਦੁੱਖੂ।
Ai.
ਹਾਂ ਮੇਰੇ ਤਾਂ ਆਏ। ਹਾਏ ਮੇਰਾ ਬੱਚਾ, ਹਾਏ ਮੇਰੀ ਮਿੱਡੀ ਵੀ ਕੁੱਪੀ ਦੇ ਦੇਖ, ਬੱਫੀ ਪਾ ਕੇ ਜੱਫੀ ਤਾਂ ਪਾ ਜਾ, ਪਹਿਲਾਂ ਜੱਫੀ, ਪਹਿਲਾਂ ਜੱਫੀ।
Ba.